ਕੋਲੇ?
ਆਪਣੇ ਕੋਲ ਦੋ ਆ ਵੀਰੇ ਬੱਕਰੇ।
ਦੋ ਬੋਕ?
ਹਾਂ ਵੀਰੇ।
ਦੋ ਆਹੀ ਦੋ ਨੇ ਕਿ ਘਰੇ ਵੀ ਆ ਕੋਈ?
ਨਾ ਨਾ, ਇਹੀ ਦੋ ਆ। ਪੱਠਾਂ ਹੈਗੀਆਂ ਪੰਦਰਾਂ।
ਠੀਕ ਆ ਬਾਈ। ਜਾਣੀ ਵੀ ਜਿਹੜੀਆਂ ਹੁਣ ਪੱਠਾਂ ਕ੍ਰੋਸ ਹੋਈ ਨੇ, ਸਾਰੀਆਂ ਆ ਬੱਕਰਿਆਂ ਤੋਂ ਹੋਈਆਂ ਹੋਈਆਂ ਨੇ।
ਹਾਂ ਹਾਂ, ਇਹਨਾਂ ਤੋਂ ਹੋਣਗੀਆਂ ਹੁਣ ਕਰਾਉਸ।
ਠੀਕ ਆ ਬਾਈ।
ਛੱਡਾਂਗੇ ਹਜੇ ਤਾਂ ਭਾਦੋ ਚ, ਹਜੇ ਨਹੀਂ ਛੱਡੇ।
ਠੀਕ ਆ ਬਾਈ। ਇੱਕ ਅੱਧੇ ਦਾ ਸੂਆ ਲੈਤਾ ਹੋਊ ਕਿਸੇ ਤੋਂ?
ਹਾਂ ਹਾਂ ਹਾਂ, ਬੱਕਰੀ ਇੱਕ ਸੂਈ ਸੀ, ਜਿੱਦੇ ਸੂਈ ਆ ਉਦੋਂ ਹੀ ਵੇਚੇ ਮੇਮਣੇ ਉਦੋਂ ਹੀ।
ਠੀਕ ਆ। ਜੇ ਗੱਲ ਕਰੀਏ ਬਾਈ ਇਹਦੇ ਬੱਚਿਆਂ ਦੀ, ਆਪਾਂ ਬੱਚਿਆਂ ਦਾ ਕਿਵੇਂ ਰਿਕਾਰਡ ਇਹਨਾਂ ਦਾ?
ਹਾਂ, ਮੈਂ ਕਹਿੰਦਾ ਯਾਰ ਡੇਰੇ ਦੂਰ ਸੀ ਮੇਮਣੇ ਵੀ, ਜਿੱਦੇ ਸੂਈ ਆ ਉੱਦੇ ਹੀ ਵੇਚੇ, ਜੇ ਰਿਜ਼ਲਟ ਸੀ ਫੇਰ ਹੀ ਵਿਕੇ, ਨਹੀਂ ਅੱਜ ਅਗਲਾ ਕਹਿੰਦਾ ਜਾਲੇ ਵੀ ਅਗਲੇ ਨੇ ਪੂੰਝੇ।
ਅੱਛਾ, ਇੱਥੇ ਬੱਚਾ ਹੈ ਨਹੀਂ ਹਨਾ ਕੋਈ?
ਨਾ, ਮੈਂ ਲੈ ਇਹ ਲੈ ਗਏ ਇੱਕ ਤਾਂ ਲੈ ਗਏ ਬਾਈ।
ਅੱਛਾ, ਬੇ ਨਾਲ ਦੀ ਨਾਲ ਸੇਲ ਹੋ ਗਏ ਜਾਣੀ ਵੀ।
ਹਾਂ, ਮੋਹਰ ਤੇ ਬਾਈ ਲੈ ਗਏ ਇੱਕ ਮੇਮਣਾ, ਤੇ ਇੱਕ ਉਹਨਾਂ ਨੇ ਲੈ ਕੇ ਜਾਣਾ ਹਜੇ ਦਸ ਕੁ ਦਿਨਾਂ ਨੂੰ।
ਠੀਕ ਆ ਬਾਈ। ਠੀਕ ਆ ਬਾਈ।
ਇੱਕ ਚੁੰਗਦਾ ਗਾ ਬੱਕਰੀ ਬਾਹਲਾ, ਮੈਂ ਆਖੂ, ਮੈਂ ਕਿਹਾ ਸੱਜਰ ਬੱਕਰੀ ਆ, ਫਿਰ ਵੀ ਨਾ ਦੁੱਧ ਘਟ ਜਾਣਾ।
ਠੀਕ ਆ ਬਾਈ। ਠੀਕ ਆ ਬਾਈ। ਇਹ ਫਿਰ ਬਾਈ ਜਦੋਂ ਮੱਛਰ ਜਾ ਹੋ ਜਾਂਦਾ, ਉਦੋਂ ਕੋਈ ਮਾੜੀ ਮੋਟੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਤੁਹਾਨੂੰ?
ਨਹੀਂ ਯਾਰ, ਸਾਨੂੰ ਤਾਂ ਭਾਈ ਦਿੱਕਤ ਆਈ ਨਹੀਂ, ਅਗਲੇ ਲੋਕਾਂ ਨੂੰ ਆਉਂਦੀ ਹੋਵੇ ਹੁਣ।
ਅੱਛਾ, ਠੀਕ ਆ।
ਅਸੀਂ ਤਾਂ ਯਾਰ ਬਾਈ ਇਹਨਾਂ ਦੇ ਸਾਰੇ ਇੰਤਜ਼ਾਮਾਂ ਕਿ ਘਰੇ ਆਈ ਵੀਡੀਓ ਬਣਾ, ਫੇਰ ਪਤਾ ਲੱਗੇਗਾ।
ਠੀਕ ਹੈ। ਠੀਕ ਆ।
ਮੱਛਰਦਾਨੀ ਵੀ ਲਾਈ, ਸਾਰਾ ਕੁਝ, ਧੂਈ ਪੱਖੇ ਲੱਗੇ ਇਹਨਾਂ ਨੂੰ, ਫੇਰ ਕੋਈ ਦਿੱਕਤ ਨਹੀਂ ਆਉਂਦੀ।
ਹਾਂ, ਠੀਕ ਆ ਬਾਈ।
ਨੀਰਾ ਬਾਈ ਬਾਰਾਂ ਮਹੀਨੇ ਤੀਹ ਦਿਨ ਮੇਰੀਆਂ ਹੀ ਖਾਂਦੀਆਂ ਖੋਲੀ ਚ, ਹਾੜ ਸਿਆਲ।
ਠੀਕ ਆ ਬਾਈ।
ਤੇ ਆ ਚੌਕਰ ਪਾਉਣਾ ਬੱਕਰੀਆਂ ਨੂੰ।
ਠੀਕ ਆ। ਠੀਕ ਆ, ਚੌਕਰ ਹੈਗਾ।
ਹਾਂ ਵੀਰੇ, ਚੌਕਰ ਤੇ ਛੋਲਿਆਂ ਦਾ ਸਿਰਕਾ ਤੇ ਇਹ ਪਾਉਣਾ ਬਾਰਾਂ ਮਹੀਨੇ ਤੀਹ ਦਿਨ ਆ ਖਾਈ ਜਾਂਦੇ ਉਹ ਖੋਲੀ ਚ ਤੇ ਆ ਨੀਰਾ।
ਠੀਕ ਆ ਬਾਈ। ਠੀਕ ਆ ਬਾਈ।
ਸਾਨੂੰ ਕੋਈ ਐ ਨਹੀਂ ਵੀ ਹੁਣ ਮੇਲੇ ਕਰਕੇ ਅਗਲਾ ਕਹਿੰਦਾ ਯਾਰ ਲੋਕਾਂ ਮੇਲੇ ਕਰਕੇ ਹੀ ਪਾਇਆ, ਸਾਡੇ ਬਾਰਾਂ ਮਹੀਨੇ ਤੀਹ ਦਿਨ ਖਾਂਦੀਆਂ। ਤੈਨੂੰ ਬੱਕਰੀਆਂ ਦੇ ਪਿੰਡੇ ਦੱਸਦੇ ਆ ਵੀ ਖਾਂਦੀਆਂ, ਕੋਈ ਇਹ ਕਹੀ ਜਾਂਦਾ।
ਠੀਕ ਆ ਬਾਈ। ਸਹੀ ਗੱਲ ਆ ਬਾਈ, ਦੇਖਿਆ ਮੈਂ ਪਿੰਡੇ ਬਹੁਤ ਵਧੀਆ ਨੇ, ਐ ਮੰਨ ਲਾ ਲਚਕਦੇ ਨੇ ਪਿੰਡੇ, ਇਹ ਨਹੀਂ ਗੱਲ ਹੈਗੀ ਵੀ।
ਆ ਬਾਈ ਆਹ ਦੇਖ ਲੈ, ਪੱਠ ਭਲੂਣ ਸੂਗੀ, ਪਹਿਲੇ ਸੂਏ ਤਿੰਨ ਮਹੀਨੇ ਦੀ ਗੱਭਣਾ। ਆ ਦੇਖ ਲੈ,
ਠੀਕ ਆ। ਠੀਕ ਆ ਬਾਈ।
ਅੱਜ ਪੱਠ ਦੇਖ ਦਿਖਾ ਦੇ, ਅਗਲਾ ਕਹਿੰਦਾਗਾ
ਹਾਂ ਬਾਈ, ਪੱਠ ਪੂਰੀ ਵਧੀਆ ਹਨਾ, ਫੇਸ ਕੁਆਲਿਟੀ ਵੀ ਸਾਫ਼ ਆ, ਪਿੰਡਾ ਵੀ ਪੂਰਾ ਮੁਲਾਇਮ ਆ ਹਨਾ ਬਾਈ।
ਪਹਿਲੇ ਸੂਗੀ ਹੁਣ ਤੇ ਲੈ ਯਾਰ ਬਾਈ ਕਿਸੇ ਦੇਖ ਲੈ ਹੁਣ, ਅਗਲਾ ਕਹਿੰਦਾਗਾ ਤਿੰਨ ਮਹੀਨਿਆਂ ਦੀ ਗੱਭਣਾ ਵੀਰੇ ਇਹ ਪੱਠ, ਚਾਰ ਦੰਦ ਹੋਈ ਆ।
ਹਾਂ, ਠੀਕ ਆ ਬਾਈ। ਕੋਈ ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦੇ ਬਾਈ, ਜੇ ਕਿਸੇ ਨੇ ਕੋਈ ਬੱਚੇ ਬੁੱਚੇ ਸੇਲ ਕਰਦਾ ਉਹਨਾਂ ਨੰਬਰ ਬੋਲ ਦੇ ਮਾੜਾ ਜਿਹਾ ਆਪਣਾ।
ਨੰਬਰ
ਨੰਬਰ ਸਤੱਤਰ ਇੱਕ ਸੌ ਛੇ ਤਰਾਨਵੇਂ ਤਿੰਨ ਸੌ ਅੱਸੀ।
ਹਾਂਜੀ ਬਾਈ, ਇੱਕ ਵਾਰੀ ਹੋਰ ਬੋਲ ਦੇ ਬਾਈ।
ਸਤੱਤਰ ਇੱਕ ਸੌ ਛੇ ਤਰਾਨਵੇਂ ਤਿੰਨ ਸੌ ਅੱਸੀ।
ਠੀਕ ਆ। ਲਓ ਬਈ, ਇਹ ਆ ਬਾਈ ਗੋਖਾ ਤਪੇ ਤੋਂ। ਜੇ ਕਿਸੇ ਵੀਰ ਨੇ ਬੱਚੇ ਲੈਣੇ ਹੋਇਆ ਕਰਨਗੇ ਨਾ, ਬਾਈ ਕੋਲੇ ਟੌਪ ਕੁਆਲਿਟੀ ਦਾ ਮਾਲ ਆ। ਮਾਲ ਤੁਹਾਨੂੰ ਮੈਂ ਦਿਖਾਈ ਦਿੱਤਾ ਹਨਾ ਬਾਈ, ਸਿਰੇ ਦਾ ਮਾਲ ਆ ਬਾਈ ਕੋਲੇ। ਬਾਈ ਦਾ ਨਾਮ ਚੱਲਦਾ ਪੂਰਾ, ਗੋਖਾ ਕਹਿੰਦੇ ਨੇ ਬਾਈ ਨੂੰ ਪਿੰਡ ਦੇ ਵਿੱਚ। ਪੱਕਾ ਨਾਂ ਕੀ ਆ ਬਾਈ?
ਹਾਂ, ਗੋਖਾ ਹੀ ਕਹਿੰਦੇ ਆ ਜਿੱਥੋਂ ਮਰਜੀ।
ਪੱਕਾ ਵੀ ਗੋਖਾ ਹੀ ਕਹਿੰਦੇ ਨੇ?
ਹਾਂ, ਬਾਗੀ ਗੋਖਾ ਬਾਗੀ, ਜਿੱਥੋਂ ਮਰਜੀ ਪੁੱਛ ਲਈ।
ਠੀਕ ਠੀਕ ਆ ਬਾਈ, ਕੰਟੈਕਟ ਜ਼ਰੂਰ ਕਰ ਲਓ। ਬਾਕੀ ਲਾਇਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸੋ ਵੀ ਬਾਈ ਦਾ ਮਾਲ ਤੇ ਬਾਈ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ। ਓਕੇ ਬਾਈ, ਧੰਨਵਾਦ।
ਉਹ ਧੰਨਵਾਦ ਵੀਰੇ।